ਪੂਰੀਆਂ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੁਢਲਾਡਾ ਵਿਖੇ ਜ਼ਿਲ੍ਹੇ ਦੇ ਸੇਵਾ ਮੁਕਤ ਪੈਨਸ਼ਨਰਾਂ ਵੱਲੋਂ ਪੰਜਾਬ ਦੀ ਮਾਨ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਆਪਣੀ ਹੱਕੀ ਤੇ ਜਾਇਜ਼ੀ ਮੰਗਾਂ ਸੰਬੰਧੀ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਪਿਛਲੇ 66 ਮਹੀਨਿਆਂ ਤੋਂ ਡੀਏ ਦੀਆਂ ਬਾਕੀ ਕਿਸ਼ਤਾਂ ਨਹੀਂ ਦਿੱਤੀਆਂ ਗਈਆਂ। ਉਹਨਾਂ ਦੱਸਿਆ ਕਿ ਮਹਿੰਗਾਈ ਭੱਤਾ ਵੀ ਸਰਕਾਰ ਵੱਲੋਂ ਰੋਕ ਰੱਖਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਤੁਰੰਤ ਸੇਵਾਵਾਂ ਮੁਕਤ ਪੈਨਸ਼ਨਰਾਂ ਦੀ ਹੱਕੀ ਤੇ ਜਾਇਜ਼ੀ ਮੰਗਾਂ ਸਰਕਾਰ ਲਾਗੂ ਕਰੇ ਤੇ ਤੁਰੰਤ ਪੈਨਸ਼ਨਰਾਂ ਨੂੰ ਉਹਨਾਂ ਦੀਆਂ ਸੇਵਾਵਾਂ ਪ੍ਰਦਾਨ ਕਰੇ।
ਹਾਂਜੀ ਸਰ, ਕੀ ਨਾਮ ਹੈ ਜੀ?
ਦੇਸਰਾਜ ਜੀ।
ਹਾਂਜੀ ਦੇਸਰਾਜ ਜੀ, ਕੀ ਮਾਮਲਾ ਜੀ ਪੂਰਾ ਜੀ?
ਮਾਮਲਾ ਇਹ ਹੈ ਜੀ ਕਿ ਸਾਡੀਆਂ ਤਿੰਨ ਕਿਸ਼ਤਾਂ ਡੀਏ ਦੀਆਂ ਬਕਾਇਆ ਪਈਆਂ ਨੇ। 16/1 ਤੋਂ ਜਿਹੜਾ ਏਰੀਅਰ ਹੈ, ਮਹਿੰਗਾਈ ਭੱਤਾ ਵਧਾਇਆ ਹੈ ਤੇ ਉਹ ਪਿਆ ਹੈ, ਉਹ ਸਰਕਾਰ ਦੇ ਨਹੀਂ ਰਹੀ। 1.2.59 ਦਾ ਜਿਹੜਾ ਫੈਕਟਰ ਹੈ, ਉਹ ਪੈਨਸ਼ਨਾਂ ਨੂੰ ਦੇਣਾ, ਉਹ ਨਹੀਂ ਦੇ ਰਹੀ। ਤੇ ਕੋਈ ਵੀ ਮੰਗ ਹੈ ਜਿਹੜੀ, ਉਹ ਸਰਕਾਰ ਮੰਨਣ ਨੂੰ ਤਿਆਰ ਨਹੀਂ। ਤੇ ਸਾਡੇ ਜੁਆਇੰਟ ਫੋਰਮ ਨੇ ਤੇ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ ਰਲ ਕੇ ਉੱਦਮ ਕੀਤਾ ਹੈ ਕਿ ਸਰਕਾਰ ਦੇ ਖਿਲਾਫ ਐਜੀਟੇਸ਼ਨ ਹੈ ਜਿਹੜੀ, ਉਹ ਸਖਤ ਕੀਤੀ ਜਾਵੇ। ਉਸ ਦੇ ਵੱਲੋਂ ਹੀ ਅੱਜ ਮੰਗ ਪੱਤਰ ਨੇ ਜਿਹੜੇ ਐਮਐਲਏ ਨੂੰ ਦੇਣੇ ਨੇ, ਤੇ ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਜਿਹੜਾ ਮੰਗ ਪੱਤਰ ਹੈ, ਉਹ ਸ਼੍ਰੀ ਬੁੱਧਰਾਮ ਜੀ ਐਮਐਲਏ ਸਾਹਿਬ ਨੂੰ ਦੇਣ ਵਾਸਤੇ ਇਕੱਠੇ ਹੋਏ ਹਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਪ੍ਰਗਟ ਸਿੰਘ।
ਹਾਂਜੀ, ਇਹ ਕੀ ਮਸਲਾ ਜੀ ਪੂਰਾ ਸਾਰਾ?
ਸਾਡਾ ਜਿਹੜਾ ਹੈਗਾ ਪੰਜਾਬ ਸਰਕਾਰ ਹੈ ਜਿਹੜੀ, ਸਾਡੇ ਪੈਨਸ਼ਨਰ ਤੇ ਮੁਲਾਜ਼ਮ ਦੀਆਂ ਮੰਗਾਂ ਨਹੀਂ ਮੰਨ ਰਹੀ। ਲਗਭਗ ਸਾਡਾ 66 ਮਹੀਨਿਆਂ ਦਾ ਬਕਾਇਆ ਲੀਵ ਇਨਕੈਸ਼ਮੈਂਟ ਤੇ ਡੀਏ ਬਕਾਇਆ ਪਿਆ ਸਾਡਾ ਤਿੰਨ ਕਿਸ਼ਤਾਂ, ਪਰੰਤੂ ਪੰਜਾਬ ਸਰਕਾਰ ਹੈ ਜਿਹੜੀ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੀ ਹੈ। ਹਰ ਕਿਸਮ ਦੇ ਜਿਹੜੇ ਕੰਮ ਆ ਸਾਡੇ ਲਾਰੇ ਲੱਪੇ 'ਚ ਲਾ ਰਹੀ ਹੈ। ਇਹਦੀਆਂ ਮੰਗਾਂ ਸੰਬੰਧੀ ਅਸੀਂ ਅੱਜ ਪੰਜਾਬ ਪੱਧਰ ਤੇ ਜਿਹੜੀ ਕਾਲ ਆਈ ਹੈ, ਮੌਜੂਦਾ ਐਮਐਲਏ ਸਾਹਿਬ ਸ਼੍ਰੀ ਬੁੱਧਰਾਮ ਜੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਮੰਗ ਛੇਤੀ ਤੋਂ ਛੇਤੀ ਨਿਪਟਾਰਾ ਕੀਤਾ ਜਾਵੇ ਤੇ ਜਿਹੜਾ ਸਾਡਾ ਏਰੀਅਰ ਬਣਦਾ ਹੈ, ਉਹ ਸਾਨੂੰ ਲਗਭਗ ਕਿਸੇ ਨੂੰ 15 ਕਿਸ਼ਤਾਂ, ਕਿਸੇ ਨੂੰ 42 ਕਿਸ਼ਤਾਂ ਦਿੱਤਾ ਹੈ। ਜਿਹੜਾ ਸਾਡਾ ਏਰੀਅਰ ਹੈ, ਯਕਮੁਕਤ ਇੱਕ ਕਿਸ਼ਤ ਬਣਾ ਕੇ ਦਿੱਤੀ ਜਾਵੇ ਤੇ ਜਿੰਨਾ ਮੁਲਾਜ਼ਮਾਂ ਦਾ ਲੀਵ ਇਨਕੈਸ਼ਮੈਂਟ ਮਿਲਦੀ ਹੈ, ਉਹ ਯਕਮੁਕਤ ਦਿੱਤੀ ਜਾਵੇ ਤੇ ਜਿਹੜਾ ਮੈਡੀਕਲ ਭੱਤਾ ਹੈ, ਉਹ ਘੱਟੋ ਘੱਟ 2000 ਰੁਪਇਆ ਦਿੱਤਾ ਜਾਵੇ।
ਤਾਂ ਕਿਸ ਤਰ੍ਹਾਂ ਦੇ ਜਿਹੜੀਆਂ ਇਹਨਾਂ ਜਾਇਜ਼ ਮੰਗਾਂ ਨੇ?
ਦੇਖੋ ਜੀ, ਜਿਹੜੇ ਪੰਜਾਬ ਸਰਕਾਰ ਦੇ ਸਾਰੇ ਮੁਲਾਜ਼ਮ ਨੇ, ਸਭ ਤੋਂ ਪਹਿਲਾਂ ਸਤਿਕਾਰਯੋਗ ਨੇ। ਇੱਕ ਵੀ ਜਿਹੜੀ ਕੋਈ ਸਕੀਮ ਹੈ, ਭਲਾਈ ਸਕੀਮ ਹੈ, ਹੋਰ ਸਕੀਮ ਹੈ, ਜਾਂ ਐਗਜ਼ੈਕਟਿਵ ਜੋ ਆਉਂਦੇ ਨੇ, ਇੱਕ ਵਿਧਾਨਕਾਰ ਨੇ, ਅਸੀਂ ਵਿਧਾਨਕਾਰ ਆ।
ਇਹ ਐਗਜ਼ੈਕਟਿਵ ਚ ਆਉਂਦੇ ਨੇ, ਕਾਰਜਕਾਰੀ ਚ ਆਉਂਦੇ ਨੇ, ਇੱਕ ਆਪਣਾ ਨਿਆਂ ਮੰਡਲ ਹੁੰਦਾ। ਸੋ ਇਹਨਾਂ ਮੁਲਾਜ਼ਮਾਂ ਬਿਨਾਂ ਕੋਈ ਵੀ ਗੱਲ ਸਿਰੇ ਨਹੀਂ ਚੜ੍ਹਦੀ, ਕੋਈ ਵੀ ਦੇਸ਼ ਵਿਕਾਸ ਨਹੀਂ ਕਰ ਸਕਦਾ। ਇਸ ਕਰਕੇ ਇਹਨਾਂ ਦੀ ਜਿਹੜੀ ਮੰਗ ਹੈ, ਉਹ ਮੇਰਾ ਫਰਜ਼ ਬਣਦਾ ਇਹਨਾਂ ਮੰਗ ਲਈ ਹੈ। ਤਾਂ ਮੁੱਖ ਮੰਤਰੀ ਸਾਹਿਬ ਕੋਲੇ ਮੈਂ ਆਪਣਾ ਲੈਟਰ ਪੈਡ ਲੈ ਕੇ ਉਹਨਾਂ ਦੇ ਵਿੱਤ ਮੰਤਰੀ ਸਾਹਿਬ ਕੋਲੇ ਮੈਂ ਆਪ ਗੱਲ ਕਰੂੰਗਾ। ਇਹ ਇਸ ਤੋਂ ਪਹਿਲਾਂ ਜਿੰਨੀਆਂ ਵੀ ਬਕਾਇਆ ਰਹਿੰਦੀਆਂ ਸੀ ਕਿਸ਼ਤਾਂ, ਭਾਵੇਂ ਉਹ ਪੇ ਕਮਿਸ਼ਨ ਦਾ ਬਕਾਇਆ ਸੀ, ਭਾਵੇਂ ਡੀਏ ਦਾ ਬਕਾਇਆ ਸੀ, ਉਹਦੇ ਬਾਰੇ ਇਸ ਵਾਰੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਸਾਰਾ ਡੀਏ ਜਿਹੜਾ ਏਰੀਅਰ ਸੀ, ਉਹ ਦੇਣ ਵਾਸਤੇ ਮਤਾ ਪਾਸ ਹੋਇਆ। ਸੋ ਅਸੀਂ ਸਾਰੇ ਨਾਲ ਇਹਨਾਂ ਦੇ, ਕੋਈ ਗੱਲ ਨਹੀਂ, ਸਾਡੇ ਆਪਣੇ ਭਰਾ ਨੇ। ਇਹਨਾਂ ਦੀ ਇਕੱਲੀ ਇਕੱਲੀ ਜਿਹੜੀ ਮੰਗ ਹੈ, ਉਹ ਡਿਸਕਸ ਵੀ ਕਰਾਂਗੇ ਤੇ ਨਾਲ ਮੁੱਖ ਮੰਤਰੀ ਤੱਕ ਤੇ ਵਿੱਤ ਮੰਤਰੀ ਤੱਕ ਪਹੁੰਚਾਉਣ ਦਾ ਮੇਰਾ ਫਰਜ਼ ਬਣਦਾ, ਮੈਂ ਕਰੂੰਗਾ।